ਦੋਸਤੋ, ਅੱਜ ਆਪਾਂ ਕਣਕ ਨੂੰ ਅਖੀਰਲਾ ਪਾਣੀ ਲਾ ਰਹੇ ਸੀਗੇ।
ਕਣਕ ਇਹ ਹੈਪੀ ਸੀਡਰ ਵਾਲੀ ਲਾਉਣਾ ਕਿ ਸੁਪਰ ਸੀਡਰ ਵਾਲੀ ਨੂੰ?
ਹਾਂ, ਹੈਪੀ ਸੀਡਰ ਵਾਲੀ ਕਣਕ ਨੂੰ। ਦੋਸਤੋ, ਇਹ ਉਹੀ ਕਣਕ ਹੈ ਜਿਹਨੂੰ ਆਪਾਂ ਪਰਾਲੀ ਨੂੰ ਬਿਨਾਂ ਅੱਗ ਲਾਏ ਕਣਕ ਦੀ ਬਿਜਾਈ ਕੀਤੀ ਸੀ। ਤੁਹਾਨੂੰ ਬਿਜਾਈ ਦੇ ਟਾਈਮ ਵੀ ਆਪਾਂ ਦਿਖਾਇਆ ਸੀ ਬਿਨਾਂ ਅੱਗ ਲਾਏ ਕਣਕ ਦੀ ਜਦੋਂ ਆਪਾਂ ਬਿਜਾਈ ਕੀਤੀ ਸੀ ਕਣਕ ਦੀ ਹੈਪੀ ਸੀਡਰ ਨਾਲ। ਉਸ ਤੋਂ
ਜਦੋਂ ਮੈਂ ਤੁਹਾਨੂੰ ਕਹਿਣਾ ਸੀ ਨਾ, ਮੈਂ ਯਾਰ ਸੋਹਣੀ ਤਾਂ ਲੱਗਦੀ ਨੀ ਦੇਖਣ 'ਚ।
ਹਾਂ, ਸੋਹਣੀ ਲੱਗਦੀ, ਤੁਸੀਂ ਕਹਿ ਰਹੇ ਸੀਗੇ ਵੀ ਇਹਦੇ ਵਿੱਚ ਕੀ ਹੋਊਗਾ, ਉਸ ਤੋਂ ਬਾਅਦ ਜਦੋਂ ਇੱਕ ਪਾਣੀ ਲੱਗ ਗਿਆ ਸੀਗਾ, ਸ਼ਾਇਦ ਆਪਾਂ ਦੂਸਰਾ ਪਾਣੀ ਲਾਉਂਦੇ ਆਪਾਂ 11-12 ਜਨਵਰੀ ਦੇ ਕਰੀਬ ਤੁਹਾਨੂੰ ਇੱਕ ਫਿਰ ਵੀਡੀਓ ਦਿਖਾਈ ਸੀ ਵੀ ਕਣਕ ਦੀ ਕਿਵੇਂ ਗਰੋਥ ਹੋ ਰਹੀ ਹੈ।
ਹਾਂ, ਕੀ ਬਣਨਾ ਨਾ। ਫੇਰ ਵੀਡੀਓ ਦਿਖਾਈ ਸੀ ਬਾਈ ਕਿਵੇਂ ਗਰੋਥ ਸੀਗੀ। ਹਾਂ
ਠੀਕ ਹੈ, ਤੇ ਹੁਣ ਆਪਾਂ ਲਾਸਟ ਪਾਣੀ ਵੇਲੇ ਤੁਹਾਨੂੰ ਉਹ ਕਣਕ ਦਿਖਾ ਰਹੇ ਹਾਂ ਵੀ ਕਣਕ ਦੇ ਵਿੱਚ ਕੋਈ ਵੀ ਕਮੀ ਨਹੀਂ ਲੱਗ ਰਹੀ।
ਹਾਂ ਬਾਈ,
ਜਿਹੜੀ ਇੰਨੀ ਇੰਨੀ ਪਰਾਲੀ ਸੀਗੀ ਬਿਲਕੁਲ ਥੱਲੇ ਧਰਤੀ ਦੇ ਨਾਲ ਜੰਮ ਚੁੱਕੀ ਹੈ, ਬਿਲਕੁਲ ਗਲ ਚੁੱਕੀ ਹੈ,
ਪਰਾਲੀ ਬਿਲਕੁਲ ਵੀ ਕਿਤੇ ਦਿਖ ਹੀ ਨਹੀਂ ਰਹੀ ਬਾਈ ਯਾਰ ਹਨਾ।
ਬਿਲਕੁਲ ਨਹੀਂ ਦਿਖਦੀ ਪਈ ਦੋਸਤੋ।
ਜੇ ਆਪਾਂ ਐਂ ਵੀ ਦੇਖਦੇ ਆ, ਮੈਨੂੰ ਤਾਂ ਕਿਤੇ ਮਹਿਸੂਸ ਹੁੰਦੀ ਨਹੀਂ ਯਾਰ।
ਹਾਂ, ਕਿਤੇ ਵੀ ਕੋਈ ਪਰਾਲੀ ਨਹੀਂ ਦਿਖਦੀ ਕਣਕ ਦੇ ਵਿੱਚ ਤੇ ਬਹੁਤ ਵਧੀਆ ਕਣਕ ਖੜੀ ਹੈ। ਜੇ ਬਾਕੀ ਆਪਾਂ ਦੂਸਰੀਆਂ ਕਣਕਾਂ ਦੀ ਗੱਲ ਕਰੀਏ, ਜੇ ਉਹ 19 ਨੇ ਤਾਂ ਇਹ ਉਹਨਾਂ ਨਾਲੋਂ 21 ਖੜੀ ਹੈ।
ਇੱਕ ਹੀ ਆ। ਤੇ ਸ਼ਰਮਾ ਬਾਈ ਇੱਕ ਗੱਲ ਹੋਰ ਸੀ, ਜਿਹੜੇ ਲੋਕ ਆਪਾਂ ਨੂੰ ਕਮੈਂਟ ਕਰੇ ਸੀ, ਕਹਿੰਦੇ ਵੀ ਤੁਹਾਨੂੰ ਤੂੜੀ ਵੇਲੇ ਦਿੱਕਤ ਆਊਗੀ, ਪਰ ਹੁਣ ਮੈਨੂੰ ਦੇਖ ਕੇ ਲੱਗਦਾ ਪਰਾਲੀ ਨਹੀਂ ਰਹਿਣੀ ਤੂੜੀ ਵੇਲੇ ਨੂੰ ਤਾਂ ਯਾਰ।
ਹਾਂ, ਪਰਾਲੀ ਬਿਲਕੁਲ ਹੀ ਖਤਮ ਹੋ ਚੁੱਕੀ ਹੈ। ਅੱਜ ਨਾ ਪਾਣੀ ਲੱਗਿਆ ਹੋਇਆ ਕਣਕ ਦੇ ਵਿੱਚ।
ਮੈਂ ਨਾ ਬਾਈਆਂ ਨੂੰ ਇੱਕ ਪਰਾਲੀ ਦਿਖਾ ਦਿਆਂ ਹਨਾ।
ਹਾਂ ਹਾਂ, ਆਹ ਗਲੀ ਹੋਈ ਪਰਾਲੀ ਆਪਾਂ ਕੱਢ ਕੇ ਆਹ ਦਿਖਾ ਸਕਦੇ ਹਾਂ, ਜਿਹੜੀ ਪਰਾਲੀ ਆਹ ਗਲ ਕੇ ਨਾ ਬਿਲਕੁਲ ਥੱਲੇ ਲੱਗ ਚੁੱਕੀ ਹੈ।
ਪਰਾਲੀ ਸ਼ਰਮਾ ਹੈ ਨਹੀਂ ਹਨਾ,
ਆਹ ਦੇਖ ਲੈ, ਬਿਲਕੁਲ ਥੱਲੇ ਲੱਗ ਗਈ ਬਿਲਕੁਲ।
ਬਿਲਕੁਲ ਥੱਲੇ ਲੱਗ ਗਈ ਹਨਾ।
ਹਾਂ,
ਇਹਦਾ ਕੁਝ ਆਪਣੀ ਕਣਕ ਨੂੰ ਪਾਣੀ ਲੱਗਿਆ ਥੋੜੀ ਤਾਂ ਉੱਪਰ ਆ ਗਈ ਹੋਊਗੀ।
ਤਾਂ ਹਲਕੀ ਫੁਲਕੀ ਲੱਗਦੀ ਹੈ ਤੇ ਨਹੀਂ ਬਿਲਕੁਲ ਪਰਾਲੀ ਥੱਲੇ ਜੰਮ ਚੁੱਕੀ ਹੈ ਤੇ ਬਹੁਤ ਵਧੀਆ ਕਣਕ ਖੜੀ ਹੈ ਤੇ ਕੋਈ ਵੀ ਕਮੀ ਨਹੀਂ।
ਕਣਕ 'ਚ ਬਾਈ ਕੋਈ ਕਮੀ ਨਹੀਂ ਲੱਗ ਰਹੀ ਮੈਨੂੰ ਤਾਂ ਨਾ।
ਤੁਸੀਂ ਦੇਖ ਸਕਦੇ ਹੋ ਉਹੀ ਪਲਾਟ ਆਪਣਾ, ਉਹ ਦੇਖੋ ਪਾਈਪਲਾਈਨ ਵਾਲੇ ਬੋਰਡ ਲੱਗੇ ਹੋਏ ਨੇ, ਤੇਲ ਵਾਲੀ ਪਾਈਪਲਾਈਨ ਲੰਘਦੀ ਹੈ ਆਪਣੇ ਖੇਤ ਵਿੱਚ ਦੀ, ਉਹੀ ਬੋਰਡ ਨੇ, ਉਹੀ ਇਹ 4 ਕਿੱਲਿਆਂ ਦਾ ਪੂਰਾ ਪਲਾਟ ਹੈ।
ਹਾਂ ਬਾਈ, ਉਹੀ ਬੋਰਡ ਹੈ ਨਾ ਪਾਈਪਲਾਈਨ ਵਾਲਾ।
ਦੇਖ ਸਕਦੇ ਹੋ ਕਿਸੇ ਪੱਖੋਂ ਕੋਈ ਕਮੀ ਨਹੀਂ ਲੱਗ ਰਹੀ ਵੀ ਦੂਸਰੀ ਨਾਲੋਂ ਬਹੁਤ ਵਧੀਆ ਤੇ ਸ਼ਾਨਦਾਰ ਕਣਕ ਖੜੀ ਹੈ।
ਕਣਕ ਦੀ ਬਾਈ ਬੱਲੀ ਵੀ ਵਧੀਆ, ਕੋਈ ਐਡੀ ਉਹ ਮਾੜੀ ਨਹੀਂ ਹੈਗੀ ਹਨਾ।
ਕਣਕ ਦੀ, ਹਾਂ, ਕਣਕ ਦੀ ਬੱਲੀ ਬਹੁਤ ਵਧੀਆ ਬੱਲੀ ਹੈ। ਕਣਕ ਦੀ ਬੱਲੀ ਦੀ ਲੰਬਾਈ ਤੇ ਮੋਟਾਈ ਬਹੁਤ ਸ਼ਾਨਦਾਰ ਹੈ।
ਆ ਬਾਈ ਇੱਧਰ ਹੈਪੀ ਸੀਡਰ, ਉਹਦੀ ਸੁਪਰ ਸੀਡਰ ਵਾਲੀ ਆ।
ਇਹ ਬਾਈ ਸੁਪਰ ਸੀਡਰ ਦੀ ਕਣਕ ਹੈ, ਤੁਸੀਂ ਦੇਖ ਸਕਦੇ ਹੋ ਇਹਦੇ ਨਾਲੋਂ ਹਲਕੀ ਲੱਗ ਰਹੀ ਹੈ ਕਣਕ।
ਹਾਂ, ਦੇਖਣ ਚ ਹਲਕੀ ਲੱਗਦੀ ਆ ਬਾਈ।
ਤੇ ਇੱਕ ਦਿਨ ਇਹਦੇ ਨਾਲੋਂ ਇੱਕ ਦਿਨ ਲੇਟ ਬਿਜਾਈ ਉਸ ਕਣਕ ਦੀ, ਇੱਕ ਦਿਨ ਦਾ ਕੋਈ ਫਰਕ ਨਹੀਂ ਹੁੰਦਾ।
ਇੱਕ ਦਿਨ ਦਾ ਬਾਈ ਕੋਈ ਫਰਕ ਨਹੀਂ।
ਹਾਂ, ਇੱਕ ਦਿਨ ਇਹਦੇ ਨਾਲੋਂ ਲੇਟ ਬਿਜਾਈ ਹੈ ਤੇ ਆਪਾਂ ਇਸ ਨੂੰ ਤੀਸਰਾ ਪਾਣੀ ਦੇ ਰਹੇ ਹਾਂ, ਤੀਸਰਾ ਤੇ ਲਾਸਟ।
ਤੀਸਰਾ ਪਾਣੀ ਆ ਵੀ ਲਗਭਗ ਬਾਈ ਮਹੀਨੇ ਦੇ ਵਿੱਚ ਕਣਕ ਆ ਜੇ ਪੱਕ ਜਾਣੀ ਆ।
ਹਾਂ, ਪੱਕ ਜਾਣਗੀਆਂ, ਕਿਉਂ ਉਹਦੇ ਵਿੱਚ ਥੱਲੇ ਜਿਹੜਾ ਇਹਦਾ ਨਾ ਨੀਚੇ ਵਾਲੀ ਸਾਈਡ ਉਹ ਪਰਾਲੀ ਹੈ, ਤਾਂ ਵੱਤਰ ਛੇਤੀ ਖੁਸ਼ਕ ਨਹੀਂ ਹੋਣਾ। ਸਾਰੀ ਤਹਿ ਪਰਾਲੀ ਦੇ ਨਾਲ ਢੱਕੀ ਹੋਈ ਹੈ, ਡਾਇਰੈਕਟ ਧੁੱਪ ਨਹੀਂ ਪੈਂਦੀ, ਹਲਕੀ ਹਲਕੀ ਨਮੀ ਕਣਕ ਦੇ ਵਿੱਚ ਰਹੂਗੀ ਤੇ ਕਣਕ ਨੂੰ ਲਾਸਟ ਤੱਕ ਹਲਕੀ ਹਲਕੀ ਨਮੀ ਚਾਹੀਦੀ ਹੈ।
ਤੇ ਇੱਕ ਬਾਈ ਸ਼ਰਮਾ ਮੈਂ ਹੋਰ ਗੱਲ ਸੁਣੀ, ਪਰਾਲੀ ਵੀ ਕਹਿੰਦੇ ਇੱਕ ਸਾਲ ਘੱਟ ਗਲਦੀ ਆ, ਫਿਰ ਇਸ ਤਰ੍ਹਾਂ ਕੋਈ ਸਿਸਟਮ ਹੁੰਦਾ ਇਹ?
ਹਾਂ, ਜਿਵੇਂ ਆਪਾਂ ਪਹਿਲਾਂ ਨਾ ਜ਼ਿਆਦਾਤਰ ਪਿੱਛੇ ਲਿੱਦ ਹੁੰਦੀ ਸੀ ਜਿਹੜੀ ਕੰਪੈਨ ਦੀ, ਉਹ ਜਲਾ ਦਿੰਦੇ ਸੀਗੇ, ਦੂਸਰੀ ਚ ਹੈਪੀ ਸੀਡਰ ਦੀ ਬਿਜਾਈ ਕਰਦੇ ਸੀਗੇ।
ਹਾਂਜੀ। ਹੂੰ
ਹੁਣ ਆਪਾਂ ਪੂਰੀ ਦੀ ਪੂਰੀ ਪਰਾਲੀ ਨੂੰ ਅੱਗ ਨਹੀਂ ਲਾਈ, ਉਵੇਂ ਬਿਜਾਈ ਕੀਤੀ ਹੈ।
ਉਵੇਂ ਆਪਾਂ ਖੇਤੀ ਦੇ ਮਾਹਿਰਾਂ ਨਾਲ ਗੱਲਬਾਤ ਕੀਤੀ ਸੀ, ਉਹ ਕਹਿੰਦੇ ਜਿਵੇਂ ਜਿਵੇਂ ਇਹਨੂੰ ਟਾਈਮ ਪਈ ਜੂ, ਜੇ ਇਸ ਤੋਂ ਅਗਲਾ ਸਾਲ, ਉਸ ਤੋਂ ਅਗਲਾ ਸਾਲ, 2-3 ਸਾਲਾਂ ਬਾਅਦ ਇਹ ਪਰਾਲੀ ਨਾ ਛੇਤੀ ਗਲਣੀ ਸਟਾਰਟ ਹੋ ਜੂਗੀ। ਜਿਵੇਂ ਲਾ ਲਓ ਕੋਈ ਧਰਤੀ ਵਿੱਚ ਜੀਵਾਣੂ ਵਗੈਰਾ ਜਿਹੜੇ ਕੋਈ ਮਿੱਤਰ ਕੀੜੇ, ਉਹ ਜ਼ਿਆਦਾ ਪੈਦਾ ਹੋ ਜਾਣਗੇ, ਜਿਹੜੇ ਇਹਨੂੰ ਗਲਣ ਦੇ ਵਿੱਚ ਸ਼ਾਇਦ ਮਦਦ ਕਰਨ।
ਵੀ ਜਦੋਂ ਆਪਾਂ ਅੱਗ ਲਾਈਏ ਨਾ, ਉਹ ਨਸ਼ਟ ਹੋ ਜਾਂਦੇ ਆ ਨਾ।
ਹਾਂ, ਨਸ਼ਟ ਹੋ ਜਾਂਦੇ। ਤੇ ਬਹੁਤ ਮੈਨੂੰ ਨਹੀਂ ਲੱਗਦਾ ਵੀ ਪਰਾਲੀ ਨੂੰ ਅੱਗ ਲਾਉਣੀ ਚਾਹੀਦੀ ਹੈ। ਵੀ ਮੈਂ ਫੁੱਲ ਕੌਨਫੀਡੈਂਸ ਨਾਲ ਕਹਿ ਰਿਹਾ ਵੀ ਪਰਾਲੀ ਨੂੰ ਅੱਗ ਲਾਉਣੀ ਹੀ ਨਹੀਂ ਚਾਹੀਦੀ। ਕੋਈ ਵੀ ਜ਼ਿਮੀਂਦਾਰ ਹੈ, ਜਿੰਨੀ ਕੁ ਉਹਦੀ ਮੰਨ ਲਾ ਜਾਇਦਾਦ ਆ, ਉਸ ਜ਼ਮੀਨ ਦੇ ਹਿਸਾਬ ਨਾਲ ਉਹਦਾ ਜੇ 10 ਕਿੱਲੇ ਆ ਤਾਂ 1 ਕਿੱਲਾ ਜ਼ਰੂਰ ਬਿਨਾਂ ਪਰਾਲੀ ਨੂੰ ਅੱਗ ਲਾਏ ਬਿਜਾਈ ਕਰਕੇ ਦੇਖੋ, ਬਹੁਤ ਸ਼ਾਨਦਾਰ ਕਣਕ ਹੋਊਗੀ।
ਬਿਜਾਈ ਕਰਕੇ।
ਪਹਿਲਾ ਮਹੀਨਾ ਡੇਢ ਮਹੀਨਾ ਜ਼ਰੂਰ ਡਰ ਲੱਗੂਗਾ, ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ। ਉਸ ਤੋਂ ਬਾਅਦ ਤੁਸੀਂ ਕਣਕ ਨੂੰ ਦੇਖੋਗੇ, ਤੁਹਾਡਾ ਕਣਕ ਦੇਖ ਕੇ ਮਨ ਖੁਸ਼ ਹੋਊਗਾ।
ਬਾਕੀ ਬਾਈ ਉਹੀ ਹੈ ਨਾ, ਜਿਵੇਂ ਤੁਸੀਂ ਗੱਲ ਦੱਸੀ ਆ, ਆਪਾਂ ਜੇ ਕੋਈ ਨਾ ਕੋਈ ਮੰਨ ਲਓ ਤਜਰਬੇ ਕਰਾਂਗੇ ਤਾਂ ਫੇਰ ਹੀ ਕੁਛ ਨਾ ਕੁਛ ਆਪਾਂ ਸਿੱਖਾਂਗੇ ਨਾ।
ਹਾਂ ਹਾਂ ਬਾਈ, ਆਪਾਂ ਵੀ ਤੁਹਾਨੂੰ ਨਾ ਤਜਰਬੇ ਦੇ ਆਧਾਰ ਤੇ ਹੀ ਕਹਿ ਰਹੇ ਹਾਂ। ਪਹਿਲਾਂ ਆਪਾਂ ਚਲੋ ਪਿੱਛੇ ਵਾਲੀ ਲੱਦੀ ਜੀ ਸਾੜ ਲੈਂਦੇ ਸੀਗੇ ਆਪਾਂ, ਲਾ ਚਲੋ ਕਣਕ ਵਧੀਆ ਹੋ ਜਾਂਦੀ ਸੀ।
ਹੂੰ ਹੂੰ
ਇਸ ਵਾਰ ਆਪਾਂ ਬਿਲਕੁਲ ਅੱਗ ਨਹੀਂ ਲਾਈ, ਪਹਿਲਾਂ ਤੁਹਾਨੂੰ ਵੀਡੀਓ ਦਿਖਾਈਆਂ ਨੇ ਤੇ ਉਹਦਾ ਰਿਜ਼ਲਟ ਬਹੁਤ ਸ਼ਾਨਦਾਰ ਰਿਜ਼ਲਟ ਮਿਲਿਆ ਹੋਇਆ। ਕੋਈ ਕਣਕ ਡਿੱਗੀ ਨਹੀਂ ਗੀ, ਘੱਟ ਪਾਣੀ ਲੱਗੇ ਨੇ ਤੇ ਕਣਕ ਦੀ ਗਰੋਥ ਲਾਜਵਾਬ ਹੈ।
ਵੀ ਬਾਈ ਰੇਹ ਵਜੋਂ ਕੰਮ ਕਰਦੀ ਆ ਪਰਾਲੀ।
ਬਹੁਤ ਰੇਹ ਵਜੋਂ ਕੰਮ ਕਰਦੀ ਹੈ। ਕਈ ਮਿੱਤਰ ਆਪਾਂ ਨੂੰ ਕਹਿੰਦੇ ਸੀਗੇ ਵੀ ਆਪਾਂ ਜਦੋਂ ਇਹਨੂੰ ਯੂਰੀਆ ਪਾਵਾਂਗੇ, ਯੂਰੀਆ ਥੱਲੇ ਨਹੀਂ ਜਾਣੀ, ਐਵੇਂ ਦਾ ਕੋਈ।
ਹਾਂ ਹਾਂ, ਉਹ ਕਹਿੰਦੇ ਸੀ ਪਰਾਲੀ ਦੇ ਉੱਤੇ ਯੂਰੀਆ ਰਹਿ ਜਾਂਦੀ ਆ ਨਾ।
ਹਾਂ, ਉੱਤੇ ਯੂਰੀਆ ਰਹਿ ਜਾਂਦੀ। ਇਹਨੂੰ ਬਈ ਆਪਾਂ 3 ਗੱਟੇ, 2.5 ਤੋਂ 3, 2.75 ਕਰੀਬ ਲਗਭਗ ਯੂਰੀਆ ਦੇ ਗੱਟੇ ਪਏ ਨੇ। ਉਵੇਂ ਪਰਾਲੀ ਦੇ ਉੱਪਰ ਹੀ ਰਹੀ ਰਹੀ ਹੈ ਯੂਰੀਆ। ਦੇਖਣ ਚ ਹੀ ਲੱਗਦਾ ਸੀ ਪਰਾਲੀ ਦੇ ਉੱਪਰ ਯੂਰੀਆ ਦੇਖੋ ਤੇ, ਪਰ ਕਣਕ ਦਾ ਰਿਜ਼ਲਟ ਬਹੁਤ ਸ਼ਾਨਦਾਰ ਹੈ ਜਦ ਉਹ ਪਰਾਲੀ ਦੇ ਥਰੂ ਧਰਤੀ ਦੇ ਵਿੱਚ ਜਾਂਦੀ ਰਹੀ ਹੈ।
ਲਓ ਜੀ ਸ਼ਰਮਾ ਜੀ, ਇੱਕ ਤਾਂ ਆਪਾਂ ਨੂੰ ਇਹ ਦੱਸੋ ਨਾ, ਤੁਹਾਨੂੰ ਇਹ ਕਣਕ ਵੱਲ ਮੰਨ ਲਓ ਬੀਜਣ ਤੋਂ ਲੈ ਕੇ ਹੁਣ ਤੱਕ ਦੀਆਂ ਕੀ ਕੀ ਪ੍ਰੋਬਲਮ ਆਈਆਂ, ਕੀ ਕੀ ਆਪਾਂ ਨੂੰ ਇਹਦੇ ਵਿੱਚ ਧਿਆਨ ਦੇਣ ਯੋਗ ਗੱਲਾਂ ਨੇ, ਵੀ ਕਿਹੜੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਤੇ ਨਾਲੇ ਤੁਸੀਂ ਮੇਰੇ ਨਾਲ ਨਾਲ ਆ ਜਾਓ, ਆਪਾਂ ਅੱਗੇ ਵੀ ਚੱਲਦੇ ਆਂ ਵੱਟ ਤੇ ਨਾ।
ਹਾਂ, ਤੇ ਆਪਾਂ ਵੱਟੋ ਵੱਟ ਚੱਲਦੇ ਆ, ਪੂਰੇ ਪਲਾਟ ਦੇ ਵਿੱਚ ਦੀ ਨਿਕਲਦੇ ਆ, ਪੂਰੀ ਕਣਕ ਦਿਖਾ ਦਿੰਦੇ ਆ ਵੀ ਕਿਤੋਂ ਵੀ ਮਾੜੀ ਨਹੀਂ।
ਹਾਂ
ਕਈ ਵਾਰੀ ਇਹ ਲੱਗਦਾ ਹੁੰਦਾ ਨਾ, kisan ਵੀਰ ਕਹਿਣਗੇ ਆਪਾਂ ਕੋਈ ਸਾਈਡ ਚੰਗੀ ਹੋਊਗੀ, ਸ਼ਾਇਦ ਉੱਥੇ ਖੜ ਕੇ ਵੀਡੀਓ ਬਣਾ ਰਹੇ ਨੇ।
ਹਾਂ, ਨਾ ਨਾ ਨਾ, ਆਪਾਂ ਸਾਰੀ ਦਿਖਾਵਾਂਗੇ ਬਾਈ,
ਆਪਾਂ ਪਹਿਲਾਂ ਵਾਲੀਆਂ ਵੀਡੀਓ ਲਗਭਗ ਆ ਸੈਂਟਰ ਦੇ ਵਿੱਚ ਇੱਥੇ ਆ ਬੋਰਡ ਲੱਗੇ ਹੋਏ ਨੇ, ਇੱਥੇ ਖੜ ਕੇ ਆਪਾਂ ਬਣਾਉਂਦੇ ਰਹੇ ਆ, ਉਹ ਬਿਲਕੁਲ ਸੈਂਟਰ ਪੈਂਦਾ।
ਆਪਾਂ ਇੱਥੋਂ ਬਣਾਈਆਂ ਹੋਈਆਂ। ਹੂੰ ਹੂੰ
ਹੁਣ ਆਪਾਂ ਇਧਰਲੇ ਸਿਰੇ ਤੋਂ ਆਪਾਂ ਦੂਸਰਾ ਸਿਰਾ ਪਾਰ ਕਰਾਂਗੇ ਤੇ ਹਾਂ ਹਾਂ ਪਾਣੀ ਪਾਣੀ ਲੱਗਿਆ ਹੋਇਆ, ਹਾਂ ਕਣਕ ਨੂੰ ਪਾਣੀ ਲੱਗਿਆ ਹੋਇਆ।
ਨਹੀਂ, ਆਪਾਂ ਤੁਹਾਨੂੰ ਕਣਕ ਦੇ ਵਿੱਚ ਵੜ ਕੇ ਵੀ ਦਿਖਾ ਦਿੰਦੇ, ਉਹ ਪਾਣੀ ਲੱਗਣ ਕਾਰਨ ਥੋੜਾ ਜਿਹਾ ਗਿੱਲਾ ਹਨਾ। ਹੂੰ
ਤੇ ਜਿਵੇਂ ਬਾਈ ਜਸ ਤੁਸੀਂ ਗੱਲ ਕਰ ਰਹੇ ਸੀ ਨਾ ਵੀ ਕੋਈ ਕੀ ਤੁਹਾਨੂੰ ਪ੍ਰੋਬਲਮਾਂ ਆਈਆਂ, ਹੋਰ ਇਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਈ।
ਹੂੰ
ਇੱਕ ਪ੍ਰੋਬਲਮ ਸਾਨੂੰ ਸਟਾਰਟਿੰਗ ਤੇ ਆਈ, ਸਾਡੇ ਤੋਂ ਥੋੜਾ ਜਿਹਾ ਵੱਤਰ ਨਾ ਖੁਸ਼ਕ ਹੋ ਗਿਆ।
ਅੱਛਾ,
ਹਾਂ, ਵੱਤਰ ਥੋੜਾ ਜਿਹਾ ਖੁਸ਼ਕ ਹੋ ਗਿਆ, ਬਿਜਾਈ ਦੇ ਵਿੱਚ 1-2 ਦਿਨ ਲੇਟ ਹੋ ਗਏ ਤੇ ਜਿਹੜਾ ਆਪਾਂ ਝੋਨੇ 'ਚ ਲਾਸਟ ਪਾਣੀ ਦਿੱਤਾ ਸੀਗਾ ਥੋੜਾ ਜਿਹਾ ਐਡਵਾਂਸ ਦੇ ਗਏ ਆਪਾਂ, ਤੇ ਥੋੜਾ ਜਿਹਾ ਵੱਤਰ ਖੁਸ਼ਕ ਸੀਗਾ। ਵੱਤਰ ਖੁਸ਼ਕ ਹੋਣ ਕਰਕੇ ਥੋੜੀ ਸਟਾਰਟਿੰਗ ਤੇ ਕਣਕ ਦੀ ਨਾ ਗਰੋਥ ਘੱਟ ਰਹੀ ਹੈ, ਵੀ ਸਾਨੂੰ ਐ ਤਾਂ ਲੱਗਿਆ ਵੀ ਮਹੀਨਾ ਡਰ ਜਾ ਲੱਗਿਆ।
ਠੀਕ ਆ।
ਤੇ
ਵੀ ਇਹ ਗੱਲਾਂ ਆਪਾਂ ਨੂੰ ਪਹਿਲਾਂ ਧਿਆਨ ਦੇਣੀਆਂ ਪੈਂਦੀਆਂ।
ਹਾਂ, ਵੀ ਇਹਦਾ ਮਤਲਬ ਵੱਤਰ ਚੰਗਾ ਹੋਵੇ, ਹਾਂ ਵੱਤਰ ਚੰਗਾ ਹੋਵੇ ਫੇਰ ਹੈਪੀ ਸੀਡਰ ਨਾਲ ਬਹੁਤ ਵਧੀਆ ਬਿਜਾਈ ਹੁੰਦੀ ਹੈ।
ਠੀਕ ਆ ਬਾਈ।
ਹੋਰ ਕੋਈ ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਈ। ਦੇਖੋ ਕੋਈ ਆਪਾਂ ਗੁੱਲੀ ਡੰਡੇ ਵਾਲੀ ਸਪਰੇਅ ਨਹੀਂ ਕੀਤੀ, ਕੋਈ ਵੀ ਨਦੀਨ ਨਹੀਂ ਹੈਗਾ ਕਣਕ ਦੇ ਵਿੱਚ।
ਅੱਛਾ, ਨਦੀਨ ਨਹੀਂ ਹੈਗਾ ਬਈ ਕੋਈ ਵੀ ਹਨਾ।
ਹਾਂ, ਬਿਲਕੁਲ ਨਦੀਨ ਨਹੀਂ ਹੈਗਾ।
ਆਹ ਦੇਖ ਸਕਦੇ ਹੋ ਤੇ ਵਧੀਆ ਕਣਕ ਖੜੀ ਹੈ।
ਸਹੀ ਗੱਲ ਆ ਬਾਈ। ਤੇ ਬਾਈ ਹੁਣ ਤਾਂ ਆਪਾਂ ਕੋਈ ਹੱਲ ਹੈ ਨਹੀਂ ਨਾ, ਹੁਣ ਤਾਂ ਕੁਝ ਨਹੀਂ ਕਰ ਸਕਦੇ ਆਪਾਂ ਇਹ ਤੇ ਕਣਕ ਤੇ ਹੁਣ ਵੀ ਕੋਈ ਸਾਵਧਾਨੀ ਹੈਗੀਆਂ ਵੀ?
ਨਾ, ਹੁਣ ਕੋਈ ਨਹੀਂ, ਹੁਣ ਤਾਂ ਬਸ ਸਟਾਰਟਿੰਗ ਤੇ ਹੁੰਦਾ ਬਈ, ਸਟਾਰਟਿੰਗ ਦੇ ਹੋਰ ਇਹਦਾ ਕੋਈ ਨਹੀਂ, ਉਵੇਂ ਆਪਾਂ ਖਾਦ ਦੇਣੀ ਹੈ। ਪਹਿਲੀ ਆਪਾਂ ਪਾਣੀ ਤੇ ਦੇਤੀ, ਉਸ ਤੋਂ ਬਾਅਦ ਅਗਲੀਆਂ ਆਪਾਂ ਦੋ ਸ਼ਿਫਟਾਂ ਵਿੱਚ ਜਿਹੜੀ ਯੂਰੀਆ ਦਿੰਨੇ ਆ, ਉਹ ਮਤਲਬ ਦੂਸਰੇ ਪਾਣੀ ਤੋਂ ਵੀ ਲਗਭਗ ਪਹਿਲੀ ਦਿੱਤੀ ਜਾਂਦੀ ਹੈ। ਜੇ ਕੋਈ ਰਹਿ ਗਈ ਅੱਧੀ ਬੋਰੀ ਡੋਜ਼, ਆਪਾਂ ਦੂਸਰੇ ਪਾਣੀ ਤੇ ਦੇ ਸਕਦੇ ਆ, ਨਹੀਂ ਬਸ ਉਵੇਂ ਉਵੇਂ ਗਿੱਲੇ ਬੱਤਰ ਤੇ ਆਪਾਂ ਯੂਰੀਆ ਦੇ ਸਕਦੇ ਆ। ਜੱਸ, ਜਿਹੜਾ ਇਹ ਵਾਲਾ ਪਲਾਟ ਆ ਨਾ, ਇਹ ਵਾਲਾ ਆਪਣਾ ਪੂਰਾ 10 ਕਿੱਲਿਆਂ ਦਾ ਪਲਾਟ ਆ।
ਹਾਂਜੀ,
ਇਹਦੇ ਵਿੱਚ ਆਪਾਂ ਜਿਹੜੀ ਕੰਪੈਨ ਦੀ ਬੈਕ ਵਾਲੀ ਲਿੱਦ ਸੀ ਨਾ, ਉਹਨੂੰ ਆਪਾਂ ਅੱਗ ਲਾ ਕੇ ਬਿਜਾਈ ਕੀਤੀ ਸੀਗੀ। ਹਾਂ ਹਾਂ, ਕੱਲਾ ਪਿਛਲਾ ਪਿਛਲਾ ਫੂਸ ਤੇ ਮੁੱਛਲ ਝੋਨਾ ਸੀਗਾ, ਬਹੁਤ ਜ਼ਿਆਦੀ ਹਾਈਟ ਸੀਗੀ, ਪਰਾਲੀ ਸੀਗੀ ਬਹੁਤ ਜ਼ਿਆਦੀ ਇਹਦੇ ਵਿੱਚ ਵੀ।
ਸਾਰਾ ਫੂਸ ਜਾ। ਹੂੰ ਹੂੰ ਕਹਿਣ ਦਾ ਭਾਵ ਕਰਚੇ ਨਹੀਂ ਤੁਸੀਂ ਕੱਟੇ ਸੀ।
ਹਾਂ, ਕਰਚੇ ਨਹੀਂ ਕੱਟੇ ਸੀਗੇ, ਇਹਦੇ ਵਿੱਚ ਉਵੇਂ ਬਿਜਾਈ ਕਰੀ ਸੀਗੀ। ਇਹਦੇ ਵਿੱਚ ਆਪਾਂ ਪਿਛਲੀ ਲਿੱਦ, ਉਹ ਜਿਹੜਾ ਆਪਾਂ ਜੰਤਰ ਬਣਾਇਆ ਸੀਗਾ, ਉਹਦੇ ਨਾਲ ਖਿਲਾਰ ਕੇ ਫੇਰ ਆਪਾਂ ਬਿਜਾਈ ਕੀਤੀ ਸੀਗੀ। ਹੁਣ ਤੁਸੀਂ ਆਹ ਦੋਨੇ ਕਣਕਾਂ ਦੇਖ ਸਕਦੇ ਹੋ, ਮੈਨੂੰ ਇਹ ਜਾਂ 19 ਆ ਤਾਂ 21 ਆ, 21 ਨਾਲੋਂ ਵੀ ਕੁਛ ਚੰਗੀ ਲੱਗ ਰਹੀ ਹੈ।
ਹਾਂ ਬਈ, 21 ਆ ਬਾਈ, ਚੰਗੀ ਲੱਗ ਰਹੀ ਆ ਬਾਈ।
ਹਾਂ, ਮੈਨੂੰ
ਬਾਕੀ ਬਾਈ ਫਾਇਦਾ ਇਹਦਾ ਹੋਰ ਵੀ ਨੇ ਵੀ ਤੁਸੀਂ ਮੰਨ ਲਓ ਪੋਲਿਊਸ਼ਨ ਬਿਲਕੁਲ ਵੀ ਨਹੀਂ ਕਰਿਆ।
ਪੋਲੂਸ਼ਨ ਨਹੀਂ ਕਰਿਆ।
ਸਰਕਾਰ ਦੀਆਂ ਹਨਾ ਹਦਾਇਤਾਂ ਨੇ ਵੀ ਅੱਗ ਨਹੀਂ ਲਾਉਣੀ ਚਾਹੀਦੀ।
ਹਾਂ, ਪੋਲੂਸ਼ਨ ਨਹੀਂ ਕਰਿਆ ਉਹ ਤਾਂ ਹੈ ਹੀ, ਬਾਕੀ ਯਾਰ ਆਪਣਾ ਫਾਇਦਾ ਹੋਇਆ, ਆਪਣੀ ਜ਼ਮੀਨ ਦੀ ਤਾਕਤ ਵਧੀ, ਆਪਾਂ ਨੂੰ ਕਣਕ ਬਹੁਤ ਵਧੀਆ ਦੇਖਣ 'ਚ ਲੱਗ ਰਹੀ ਹੈ ਤੇ ਉਮੀਦ ਹੈ ਪੂਰੀ ਤੇ ਕਣਕ ਦੂਸਰੀਆਂ ਕਣਕਾਂ ਨਾਲੋਂ ਜ਼ਿਆਦਾ ਝਾੜ ਦੇਵੇਗੀ ਆਪਾਂ ਨੂੰ।
ਹਾਂ
ਆਪਣਾ ਇੱਕ ਇਹ ਫਾਇਦਾ ਹੋਇਆ, ਨੀਦੀਨਾਂ ਵਾਲੀ ਸਪਰੇਅ ਨਹੀਂ ਕਰਨੀ ਪਈ ਆਪਾਂ ਨੂੰ, ਤੇ ਆਉਣ ਵਾਲੇ ਟਾਈਮ 'ਚ ਵੀ ਆਪਣੀ ਐਵੇਂ ਉਪਜਾਈ ਸ਼ਕਤੀ ਵੱਧਦੀ ਰਹੂਗੀ।
ਸਹੀ ਗੱਲ ਆ ਬਾਈ।
ਤਾਂ ਜਿਵੇਂ ਤੁਹਾਨੂੰ ਦੱਸਿਆ ਸੀ, ਆਹ ਵਾਲੇ ਪਲਾਟ ਦੇ ਵਿੱਚ ਆਪਾਂ 1.5 ਫੁੱਟ ਮਿੱਟੀ ਚੱਕੀ ਸੀਗੀ, ਸਟਾਰਟਿੰਗ ਤੇ ਥੋੜੀ ਜਿਹੀ ਕਣਕ ਹਲਕੀ ਸੀ ਤੇ ਕੋਈ ਇਹਦੇ ਵਿੱਚ ਰੂੜੀ ਨਹੀਂ ਪਾਈ।
ਠੀਕ ਆ, ਕਣਕ ਹਲਕੀ ਸੀ ਬਾਈ।
ਤੁਸੀਂ ਦੇਖ ਸਕਦੇ ਹੋ ਕਣਕ ਦੇ ਵਿੱਚ ਕੋਈ ਵੀ ਕਮੀ ਨਹੀਂ, ਉਨੀ ਬਰਾਬਰ ਹੀ ਖਾਦ ਆਪਾਂ ਇਹਨਾਂ ਨੂੰ ਦਿੱਤੀ ਹੈ।
ਤੇ ਬਾਈ ਇੱਕ ਗੱਲ ਮੈਂ ਤੁਹਾਨੂੰ ਹੋਰ ਪੁੱਛਦਾ ਸੀ, ਤੁਸੀਂ ਹੁਣ ਬਾਈ ਅੱਗੇ ਫਿਰ ਮੰਨ ਲਾ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਅੱਗ ਵਾਲੀ ਅੱਗ ਲਾਇਆ ਕਰੋਗੇ ਜਾਂ ਬਿਨਾਂ ਜਿਵੇਂ ਹੈਪੀ ਸੀਡਰ ਵਾਲੀ ਕਣਕ ਸਾਰੀ ਬੀਜਣੀ?
ਦੇਖੋ ਯਾਰ, ਆਪਾਂ ਇਹ ਨਹੀਂ ਕਹਿੰਦੇ ਵੀ ਸਰਕਾਰਾਂ ਰੋਕਣਗੀਆਂ ਆਪਾਂ ਤਾਂ ਅੱਗ ਬੰਦ ਕਰਾਂਗੇ, ਆਪਾਂ ਆਪਦੇ ਵੱਲੋਂ ਹੀ ਬਿਲਕੁਲ ਅੱਗ ਨਹੀਂ ਲਾਵਾਂਗੇ ਖੇਤ ਦੇ ਵਿੱਚ। ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਬਿਨਾਂ ਅੱਗ ਲਾਏ ਕਣਕ ਦੀ ਬਿਜਾਈ ਕੀਤੀ ਚ, ਬਹੁਤ ਸ਼ਾਨਦਾਰ ਕਣਕ ਹੈ।
ਤੇ ਖਰਚਾ ਵੀ ਬਾਈ ਬਹੁਤ ਘਟਦਾ ਹਨਾ?
ਖਰਚਾ ਤਾਂ ਬਹੁਤ ਜ਼ਿਆਦਾ ਘਟਿਆ, ਜਿਹੜਾ ਆਪਾਂ ਸੁਪਰ ਸੀਡਰ ਨਾਲ ਬਿਜਾਈ ਕੀਤੀ ਹੈ, ਲਗਭਗ 2000-2500 ਰੁਪਏ ਬਿਜਾਈ ਬਿਜਾਈ ਦਾ ਖਰਚਾ ਆ ਜਾਂਦਾ। ਇਹਦੇ ਵਿੱਚ 200-250 ਦੇ ਤੇਲ ਨਾਲ ਹੈਪੀ ਸੀਡਰ ਨਾਲ ਕਣਕ ਬੀਜੀ ਗਈ।
ਆ ਜਾਂਦਾ ਬਾਈ ਤੇਲ ਨਾਲ ਹੀ। ਤੇ ਜਿਹੜੇ kisan ਭਰਾਵਾਂ ਕੋਲੇ ਛੋਟੇ ਟਰੈਕਟਰ ਹਨ ਉਹ ਆਪਦਾ ਵੀ ਆਪ ਡੰਗ ਲਾ ਸਕਦੇ ਆ।
ਹਾਂ ਹਾਂ, ਬੀਜ ਸਕਦੇ, ਕੋਈ ਏਡੀ ਗੱਲ ਨਹੀਂ।
ਨਹੀਂ ਛੋਟੇ ਟਰੈਕਟਰ ਵਾਲੇ ਨੂੰ ਵਜਾਉਣੀ ਪਊਗੀ।
ਹੈਪੀ ਸੀਡਰ, ਹਾਂ, ਮੰਨ ਲਾ 45 50 ਹਾਰਸ ਪਾਵਰ ਦੇ ਟਰੈਕਟਰ ਤੇ ਵੀ ਲਗਭਗ ਹੈਪੀ ਸੀਡਰ ਆਰਾਮ ਨਾਲ ਚੱਲ ਪੈਂਦਾ। ਹਾਂ, ਤੇ ਜਿਹੜਾ ਆਹ ਵਾਲਾ ਪਲਾਟ ਸੀਗਾ ਇਹ, ਹਾਂ, ਇਹ ਵਾਲਾ ਆਪਾਂ 5 ਕਿੱਲਿਆਂ ਦਾ ਪਲਾਟ ਸੁਪਰ ਸੀਡਰ ਨਾਲ ਬਿਜਾਈ ਕੀਤੀ ਸੀਗੀ।
ਚੱਲਦਾ ਬਾਈ ਚੱਲਦਾ। ਆਹ ਜੀ
ਤੁਸੀਂ ਦੇਖੋ ਇਹਦੇ ਵਿੱਚ ਆਪਾਂ ਪਾਣੀ ਲਾਇਆ ਤੇ ਕਿਤੇ ਕਿਤੇ ਨਾ ਕਣਕ ਦੋਗੀਆਂ ਡਿੱਗ ਪਈਆਂ ਕਿਤੇ, ਹਾਂ ਕਿਤੇ ਕਿਤੇ, ਤੇ ਇਹਦੇ ਵਿੱਚ ਕਿਤੇ ਵੀ ਕਣਕ ਕੋਈ ਡਿੱਗਣ ਦੀ ਆਪਾਂ ਨੂੰ ਸ਼ਿਕਾਇਤ ਨਹੀਂ ਆਈ।
ਡਿੱਗ ਪਿਆ। ਹਾਂ ਆਹ ਸੀ ਬਾਈ, ਥੋੜੀ ਥੋੜੀਆਂ ਨੇ। ਹਾਂ
ਠੀਕ ਹੈ, ਆਪਣੀ ਸੁਪਰ ਸੀਡਰ ਵਾਲੀ ਕਣਕ ਵੀ ਬਹੁਤ ਵਧੀਆ ਖੜੀ ਹੈ ਤੇ ਹੈਪੀ ਸੀਡਰ ਵਾਲੀ ਉਸ ਤੋਂ ਵੀ ਚੰਗੀ ਹੈ।
ਬਾਈ ਇੱਕ ਗੱਲ ਐਤਕੀ ਹੋਰ ਵੀ ਸੁਣਨ ਚ ਆ ਰਹੀ ਆ, ਜਿਹੜੀ ਕਹਿੰਦੇ ਸੁਪਰ ਸੀਡਰ ਦੀਆਂ ਕਣਕਾਂ ਨੇ ਉਹ ਜ਼ਿਆਦਾ ਡਿੱਗੀਆਂ ਨੇ ਐਤਕੀ।
ਹਾਂ, ਆ ਸੁਪਰ ਸੀਡਰ ਵਾਲੀ ਕਣਕ, ਪਤਾ ਕੀ, ਪਿਛਲੇ 2-3 ਦਿਨ ਹਵਾ ਜ਼ਿਆਦਾ ਚੱਲੀ ਸੀਗੀ। ਉਹ ਹਵਾ ਵਾਲੇ ਦਿਨਾਂ 'ਚ ਜਿਹੜੇ ਵੀ ਕਿਸਾਨ ਵੀਰਾਂ ਨੇ ਕਣਕ ਨੂੰ ਪਾਣੀ ਲਾਇਆ ਤਾਂ ਡਿੱਗਣ ਦੀ ਸ਼ਿਕਾਇਤ ਆ ਗਈ। ਤੇ ਹੈਪੀ ਸੀਡਰ ਵਾਲੀ ਕਣਕ 'ਚ ਉਹਨਾਂ ਦਿਨਾਂ 'ਚ ਵੀ ਜਿੱਥੇ ਪਾਣੀ ਲੱਗਿਆ ਸੀਗਾ ਤੇ ਕਣਕ ਨੂੰ ਕੋਈ ਡਿੱਗਣ ਦੀ ਕੋਈ ਸ਼ਿਕਾਇਤ ਨਹੀਂ ਆਈ। ਆ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਕਣਕ ਖੜੀ ਹੈ, ਕੋਈ ਡਿੱਗੀ ਨਹੀਂ ਕਿਤੋਂ। ਸਾਰੀ ਪਰਾਲੀ ਗਲ ਕੇ ਬਿਲਕੁਲ ਧਰਤੀ ਦੇ ਨਾਲ ਲੱਗ ਚੁੱਕੀ ਹੈ ਤੇ ਇੱਕ ਉਹਦੀ ਪਰਾਲੀ ਦੀ ਬਹੁਤ ਚੰਗੀ ਖਾਦ ਬਣ ਗਈ ਤੇ ਇੱਕ ਚੰਗਾ ਜੈਵਿਕ ਮਾਦਾ ਤਿਆਰ ਹੋ ਕੇ ਆਪਣੀ ਧਰਤੀ ਦੇ ਵਿੱਚ ਰਲ ਚੁੱਕਿਆ ਹੈ।
ਵੀ ਜਿਵੇਂ ਬਾਈ ਕਿਸਾਨ ਭਰਾ ਸੋਚਦੇ ਤੂੜੀ ਵਾਲੇ ਦਿੱਕਤ, ਉਹ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਊਗੀ।
ਆ ਦੇਖੋ, ਆਪਾਂ ਸਟਾਰਟਿੰਗ ਤੋਂ ਆਪਾਂ ਕਿਸਾਨ ਵੀਰਾਂ ਦੀਆਂ ਸਾਰੀਆਂ ਗੱਲਾਂ ਸੁਣਦੇ ਰਹੇ ਆ ਤੇ ਟਾਈਮ ਟੂ ਟਾਈਮ ਉਹਨਾਂ ਦਾ ਆਪਾਂ ਜਵਾਬ ਦੇ ਰਹੇ ਆ। ਤੇ ਜਿਹੜਾ ਲਾਸਟ ਇੱਕ ਸਵਾਲ ਰਹਿ ਗਿਆ ਤੂੜੀ ਵਾਲਾ, ਇਹ ਦੇਖੋ ਜਦੋਂ ਤੂੜੀ ਬਣੂਗੀ ਇਹਦਾ ਜਵਾਬ ਆਪਾਂ ਉਸ ਟਾਈਮ ਹੀ ਦਵਾਂਗੇ। ਹੁਣ ਆਪਾਂ ਕਿਸਾਨ ਵੀਰਾਂ ਨੂੰ ਇਹ ਕਹਿੰਦੇ ਚੰਗੇ ਨਹੀਂ ਲੱਗਦੇ ਵੀ ਹਾਂ ਨਹੀਂ ਆਉਣੀ।
ਉਸ ਟਾਈਮ ਵੀ ਦੇਵਾਂ।
ਆਪਾਂ ਨੂੰ ਪਤਾ ਹੈ, ਹਾਂ ਆਪਾਂ ਨੂੰ ਲੱਗਦਾ ਵੀ ਆਪਾਂ ਦੇਖੋ ਪਹਿਲਾਂ ਵੀ ਕਰਦੇ ਰਹੇ ਵੀ ਐਵੇਂ ਦੀ ਕੋਈ ਦਿੱਕਤ ਨਹੀਂ ਆਉਂਦੀ, ਤੇ ਆਪਾਂ ਲਾਸਟ ਟਾਈਮ ਤੇ ਉਹ ਵੀ ਦਿਖਾ ਦਿਆਂਗੇ ਕਿਸਾਨ ਭਰਾਵਾਂ ਨੂੰ ਵੀ ਐਵੇਂ ਦੀ ਵੀ ਕੋਈ ਦਿੱਕਤ ਨਹੀਂ ਆਉਂਦੀ, ਕੋਈ ਤੂੜੀ ਬਣਨ 'ਚ ਦਿੱਕਤ ਨਹੀਂ ਆਉਂਦੀ, ਕਿਉਂਕਿ ਪਰਾਲੀ ਬਿਲਕੁਲ ਹੀ ਜਦੋਂ ਪਾਣੀ ਲੱਗਦੇ ਰਹਿੰਦੇ ਨੇ ਗਲ ਕੇ ਬਿਲਕੁਲ ਨੀਚੇ ਬੈਠ ਜਾਂਦੀ ਹੈ।
ਨਹੀਂ, ਪਰ ਵੀ ਇਹ ਦੇਖ ਕੇ ਲੱਗਦਾ, ਦੇਖ ਕੇ ਲੱਗਦਾ ਵੀ ਨਹੀਂ ਆਉਣੀ।
ਵੀ
ਤੇ ਇੱਕ ਬਾਈ ਲਾਸਟ ਤੇ ਗੱਲ ਮੈਂ ਤੁਹਾਨੂੰ ਹੋਰ ਪੁੱਛਣੀ ਚਾਹੁੰਦਾ ਵੀ ਜਿਹੜੇ ਨਵੇਂ ਕਿਸਾਨ ਨੇ ਨਾ, ਉਹ ਕਰਨਾ ਚਾਹੁੰਦੇ ਨੇ ਵੀ ਹੈਪੀ ਸੀਡ ਨਾਲ ਅਸੀਂ ਬੀਜੇ, ਖਰਚਾ ਘਟਾਈਏ, ਵੀ ਉਹ ਕਰ ਸਕਦੇ ਨੇ ਬੇਝਿਜਕ ਹੋ ਕੇ ਜਾਂ ਡਰ ਉਹਨਾਂ ਦੇ ਮਨ 'ਚ ਰਹੂਗਾ ਹੀ ਰਹੂਗਾ?
ਦੇਖੋ, ਡਰ ਤਾਂ ਮੈਂ ਕਹਿ ਰਿਹਾ ਵੀ ਪਹਿਲੇ ਮਹੀਨੇ ਥੋੜਾ ਜਿਹਾ ਲੱਗੂਗਾ ਦੂਸਰੀ ਕਣਕ ਨੂੰ ਦੇਖ ਕੇ ਵੀ ਹਾਂ ਉਹਦੀ ਬਸ ਦੇਖਣ ਸੋਹਣੀ ਲੱਗਦੀ ਵੀ ਜਿਹੜੀ ਕਣਕ ਮੈਂ ਦੇਖਦਾ ਹੁੰਦਾ ਵੀ ਜਿਹੜੀ ਸਟਾਰਟਿੰਗ 'ਚ ਜ਼ਿਆਦਾ ਫੱਬੀ ਹੋਈ ਹੈ, ਦੇਖਣ ਸੋਹਣੀ ਲੱਗਦੀ ਹੈ, ਉਹਦਾ ਰਿਜ਼ਲਟ ਕਿਤੇ ਨਾ ਕਿਤੇ ਐਂਡ ਤੇ ਮਾੜਾ ਨਿਕਲਦਾ ਹੁੰਦਾ।
ਉਹ ਤਾਂ ਬਾਈ ਉਹੀ ਗੱਲ ਹੋਈ, ਕਹਿਣਗੇ ਦੇਖਣ ਸੋਹਣੀ ਲੱਗਦੀ। ਹੂੰ ਹੂੰ।
ਉਹ ਜਦੋਂ ਡਿੱਗਣ ਵਾਲੀ ਪ੍ਰੋਬਲਮ ਆ ਜੂ, ਉਹਨੂੰ ਕੋਈ ਨਾ ਕੋਈ ਪ੍ਰੋਬਲਮ ਆਊਗੀ। ਪਰ ਇਸ ਕਣਕ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਬਸ ਸਟਾਰਟਿੰਗ ਦੇ ਮਹੀਨਾ ਡੇਢ ਮਹੀਨਾ ਦਿਲ ਕਰੜਾ ਰੱਖਣਾ ਪਊਗਾ। ਤੇ ਬਾਕੀ ਜੋ ਵੀ ਕਿਸਾਨ ਵੀਰ ਕਰਨਾ ਚਾਹੁੰਦਾ ਉਹ ਇੱਕ ਦੋ ਕਿੱਲਿਆਂ ਤੋਂ ਇੱਕ ਵਾਰੀ ਟਰਾਇਲ ਕਰਕੇ ਦੇਖ ਲੇ। ਬਸ ਇਹਦੇ ਵਿੱਚ ਹੋਰ ਕੁਛ ਨਹੀਂ ਵੀ ਬੱਤਰ ਸਹੀ ਹੋਣਾ ਚਾਹੀਦਾ। ਜਿਹੜੀ ਪਰਾਲੀ ਹੈ, ਜੇ ਤੁਸੀਂ SMS ਲਾ ਕੇ ਵਢਵਾ ਲਓਗੇ ਤਾਂ ਬੈਸਟ ਹੈ, ਤੇ ਨਹੀਂ ਜਿਹੜਾ ਆਪਾਂ ਜੰਤਰ ਬਣਾਇਆ ਸੀਗਾ ਥੋੜੀ ਪਰਾਲੀ ਉਹਦੇ ਨਾਲ ਹਿਲਾ ਕੇ ਫਿਰ ਤੁਸੀਂ ਬਿਜਾਈ ਕਰ ਸਕਦੇ ਹੋ।